ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਤੁਹਾਡਾ ਸਵਾਗਤ ਕਰਦੀ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਦੁਪਹਿਰ ਦਾ ਟਾਈਮ ਹੋ ਰਿਹਾ ਤੇ ਕੱਪੜੇ ਵਗੈਰਾ ਆਪਾਂ ਨੇ ਧੋਤੇ ਸੀਗਾ। ਇੱਕ ਦੇ ਵਿੱਚ ਦੋ ਦੋ ਤਿੰਨ ਤਿੰਨ ਕਲਰਾਂ ਦੇ ਫੁੱਲ ਖਿਲ ਰਹੇ ਨੇ। ਤੇ ਕੱਪੜੇ ਵਗੈਰਾ ਆਪਾਂ ਨੇ ਧੋਤੇ ਸੀਗੇ ਜੀ। ਧੁੱਪ ਦੇਖੋ ਕਿਆ ਸੋਹਣੀ ਚੜੀ ਹੋਈ ਹੈ। ਠੰਡ ਵੀ ਹੈ, ਇੰਨੀ ਵੀ ਨਹੀਂ ਹੈਗੀ ਠੰਡ, ਪਰ ਗਰਮੀ ਵੀ ਹੋਈ ਪਈ ਹੈ ਨਾ। ਆਹ ਦੇਖੋ ਇੱਧਰ ਫੁੱਲ ਕਿੰਨੇ ਸੋਹਣੇ ਖਿਲੇ ਹੋਏ ਨੇ। ਮੈਂ ਸਗੋਂ ਕਿਆਰੀਆਂ 'ਚ ਫੁੱਲ ਲਾਣੇ ਸੀਗੇ, ਬਸ ਥੱਕ ਥੁੱਕ ਕੇ ਫਿਰ ਪੈ ਗਈ ਆਂ। ਹਜੇ ਆਹ ਸਫਾਈਆਂ ਕਰਨੀਆਂ ਨੇ ਸਾਰੀਆਂ। ਆਹ ਦੇਖੋ ਇਹਦੇ ਵਿੱਚ ਫੁੱਲ ਤੇ ਵਿੱਚ ਆ ਕਵਾੜ ਜਿਹਾ ਹੋਇਆ ਪਿਆ ਨਾ, ਉਹ ਧਨੀਆ ਪਾਲਕ ਵੱਢ ਕੇ ਆਪਣੇ ਮੱਝਾਂ ਨੂੰ ਪਾ ਦੇਣੀ ਹੈ ਸਾਰੀ। ਆਹ ਕਿਆਰੀਆਂ ਬਣਾਉਣੀਆਂ ਨੇ ਹਜੇ, ਬਸ ਬਣਾਈਆਂ ਹੀ ਨਹੀਂ ਗਈਆਂ ਹੈਗੀਆਂ। ਪਹਿਲਾਂ ਪਏ ਸੀਗੇ ਮੈਂ ਤੇ ਉਹਦਾ, ਤੇ ਹੁਣੇ ਹੁਣੇ ਉੱਠੇ ਆਪਾਂ। ਤੇ ਮੇਰਾ ਆ ਰਿਹਾ ਭਰਾ ਗੱਡੀ ਲੈ ਕੇ, ਜਤਿੰਦਰ ਹੁਣੇ ਆ ਰਹੇ ਨੇ। ਉਹਨਾਂ ਨੇ ਫੋਨ ਕਰਿਆ, ਕਹਿੰਦੇ ਕੀ ਕਰ ਰਹੇ? ਮੈਂ ਕਿਹਾ ਅਸੀਂ ਤਾਂ ਪਏ ਆ ਆਰਾਮ ਨਾਲ। ਕਹਿੰਦੇ ਅਸੀਂ ਆ ਰਹੇ ਹਾਂ, ਬਸ ਆਉਣ ਵਾਲੇ ਆ ਨੇੜੇ। ਤੇ ਆਪਾਂ ਨੇ ਪਲੇਟ ਤਿਆਰ ਕਰ ਲਈ, ਕੱਪੜੇ ਬਸ ਇੱਕ ਹੋਰ ਰਹਿ ਗਏ ਸੀਗੇ, ਇਹ ਵੀ ਚੱਲ ਹੁਣ ਝੱਲ ਕੇ ਪਾ ਲੈਂਦੇ। ਸੁੱਕਣੇ ਉਹ ਕੋਟ ਤਾਂ ਸੁੱਕਣੇ ਨਹੀਂ ਪਾਇਆ। ਅੱਜ ਉਦਮ ਨੇ ਬਾਹਲਾ ਤੰਗ ਕਰਿਆ। ਛੁੱਟੀਆਂ ਹੁੰਦੀਆਂ ਨੇ ਨਾ ਫਿਰ ਤਾਂ ਇਹ ਕਾਬੂ 'ਚ ਨਹੀਂ ਆਉਂਦੇ ਹੈਗੇ ਨਿਆਣੇ ਭਾਈ, ਬਾਹਲੇ ਤੰਗ ਕਰਦੇ ਨੇ ਫਿਰ ਤਾਂ। ਆਹ ਕੋਟ ਧੋਏ ਸੀਗੇ ਸਰਦਾਰ ਜੀ, ਇੱਕ ਉਦਮ ਦੇ ਕੋਟੀਆਂ ਕੂਟੀਆਂ ਧੋਈਆਂ ਸੀਗੀਆਂ, ਪਾ ਲਈਆਂ ਸੀਗੀਆਂ ਹਨਾ ਅੱਜ, ਕਿਉਂਕਿ ਠੰਡ ਜਿਹੀ ਲੱਗਦੀ ਸੀਗੀ। ਮੈਂ ਤਾਂ ਸਵੇਰੇ ਸਵੇਰੇ ਸ਼ੋਲ ਦੀ ਬੁੱਕਲ ਮਾਰ ਲਈ ਸੀ। ਵਿੱਚ ਇੱਕ ਸੂਟ ਰਹਿੰਦਾ ਮੇਰਾ ਬਾਹਰ, ਬਾਕੀ ਤਾਂ ਮੈਂ ਸਾਰੇ ਰੱਖ ਤੇ। ਬਸ ਇੱਕ ਸਰਦਾਰ ਜੀ ਦੇ ਕੱਪੜੇ ਰਹਿੰਦੇ ਸੀਗੇ, ਉਹਨਾਂ ਨੂੰ ਵੀ ਚੱਲ ਦਿੰਦੀ ਹਾਂ। ਹੁਣ ਤਾਂ ਮੌਸਮ ਬਹੁਤ ਚੇਂਜ ਹੋ ਗਿਆ ਕਿ ਕਈ ਥਾਵਾਂ 'ਤੇ ਨਾ ਮੀਂਹ ਪੈਣ ਕਰਕੇ ਨਾ ਗੜੇਮਾਰੀ ਵੀ ਬਹੁਤ ਜ਼ਿਆਦਾ ਹੋਈ, ਪਰ ਆਪਣੇ ਇੱਧਰ ਗੜੇਮਾਰੀ ਨਹੀਂ ਹੋਈ। ਉੱਥੇ ਮੰਮੀ ਨਾਲ ਕੋਲ ਜੋਗੀ ਪਰ ਗੜੇ ਬਹੁਤ ਜ਼ਿਆਦਾ ਔਲੇ ਪਏ ਸੀਗੇ, ਤੇ ਇੱਧਰ ਅੰਮ੍ਰਿਤਸਰ ਸਾਈਡ ਪਰ ਵੀ ਬਹੁਤ ਜ਼ਿਆਦਾ ਔਲੇ ਪਏ ਨੇ। ਮੇਰਾ ਫੁੱਲ ਲਾਉਣ ਨੂੰ ਦਿਲ ਵੀ ਕਰਦਾ ਉੱਧਰ ਜਾ ਕੇ, ਪਰ ਡਰ ਲੱਗਦਾ ਏ ਵੀ ਕਿਤੇ ਕੋਈ ਚੀਜ਼ ਹਨਾ ਫੇਰ ਐ। ਆ ਦੇਖੋ ਹੱਥ ਤੇ ਇਦਾਂ ਦਾ ਨਾ ਨਿਸ਼ਾਨ ਜਿਹਾ ਪਿਆ ਵਾ ਦਾਗ ਜਿਹਾ, ਹੌਲਾ ਹੌਲਾ ਠੀਕ ਹੋ ਗਿਆ। ਮੈਂ ਕਦੇ ਘਿਓ ਲਾ ਲੈਂਦੀ ਹਾਂ, ਕਦੇ ਖੋਪੇ ਦਾ ਤੇਲ ਲਾ ਲੈਂਦੀ ਹਾਂ। ਦੇਖਦੇ ਹਾਂ ਕਿ ਕਿੰਨੇ ਆਲੂ ਬੁਖਾਰੇ ਲੱਗਦੇ ਆ ਆਪਣੇ ਆਲੂ ਬੁਖਾਰੇ ਨੂੰ। ਆ ਦੇਖੋ, ਹਾਏ ਇਹਨਾਂ ਨੂੰ ਤਾਂ ਉਹ ਹੋ ਗਿਆ, ਸੁੱਕਣੇ ਜਿਹੇ ਵਾਂਗੂ ਹੋਣ ਲੱਗ ਗਏ, ਕਿ ਵੈਸੇ ਹੋ ਰਹੇ ਨੇ। ਲਾਉਂਗੀ ਇਹਨਾਂ ਨੂੰ ਇੱਧਰ। ਹੈਂ ਆਲੂ ਬੁਖਾਰੇ ਨਾ, ਫੁੱਲ ਤਾਂ ਝੜ ਗਏ, ਆਲੂ ਬੁਖਾਰੇ ਤਾਂ ਹੈ ਆ ਲੱਗੇ ਵੇ।
ਝੜ ਗਿਆ ਫੁੱਲ? ਹੂੰ।
ਫੁੱਲ ਤਾਂ ਫਿਰ ਹੁਣ ਝੜੂਗੇ ਉਹ। ਆ ਦੇਖੋ, ਆ ਦੇਖੋ ਕਿੰਨੀ ਸਾਰੀ ਹੈ। ਇਸ ਵਾਰੀ ਨਹੀਂ ਝੜੇ।
ਕਰਾਂ ਸਪਰੇ ਬਾ?
ਬਸ ਹੁਣ ਕਿਆ ਸਪਰੇ ਕਰਨੀ ਹੈ? ਹੁਣ ਨਾ ਕਰਿਓ। ਹੁਣ ਕਿਆ ਸਪਰੇ ਕਰਨੀ ਹੈ? ਆ ਵੱਢ ਦੋ ਰਾਤ ਕੀ ਰਾਣੀ ਜੀ ਸਾਰੀ, ਇਹਨੇ ਬਹੁਤਾ ਖਲਾਰਾ ਜਿਹਾ ਪਾਇਆ ਵਾ ਹੈ। ਫਿਰ ਉਰੇ ਭਰਿੰਡਾ ਲੱਗ ਜਾਣੀ ਆ।
ਹਰੀ ਚਾਦਰ ਲਾਣੀ ਸੀ ਉੱਥੇ।
ਲਾਈਏ ਇੱਕ, ਕੱਲ ਲਾਣੀ ਹੈ।
ਮੈਂ ਹੋਰ ਸੋਚ ਰਿਹਾ।
ਹੂੰ।
ਚਾਰ ਫੁੱਟ ਹੈ ਵੀ ਚਾਦਰ ਚੌੜੀ।
ਐਨੀ ਕਿ ਚੌੜੀ ਐ ਮੈਂ ਆਪਾਂ ਸਿਉਣ ਪਾ ਦਈਏ।
ਹੂੰ।
ਸਿਉਣ ਪਾ ਦਈਏ ਇਹਦੇ ਵਿੱਚ ਆਪਾਂ।
ਚਾਰ ਫੁੱਟ ਚੌੜੀ ਹੈ।
ਹੂੰ।
ਉੱਪਰ ਉੱਪਰ ਲਾ ਦੇ ਚਾਰ ਫੁੱਟ, ਸਿਰੇ ਤੱਕ ਨੂੰ ਕੰਧ ਤੱਕ ਲਾ ਦੇ।
ਕਿਸ ਤਰ੍ਹਾਂ?
ਉਹ ਪਰਲੇ ਪੱਲੜ ਤਾਰ ਕੇ।
ਹਾਂ।
ਪਰਾਂ ਤੱਕ ਘੁਮਾ ਦਾ, ਪੰਦਰਾਂ ਫੁੱਟ ਲੰਬੀ।
ਨਹੀਂ, ਪਰਾਂ ਤੱਕ ਘੁਮਾ ਦਵੇਂ ਕਿੱਧਰ ਨੂੰ ਫਿਰ ਹੇਠ?
ਹੇਠਾਂ ਫਿਰ ਅੱਧੇ ਤੱਕ ਦੂਸਰੀ ਲਾ ਕੇ ਉਸ ਨੂੰ ਕੈਂਚੀ ਕੇ ਲਪੜ ਦੇ।
ਉਹੀ ਤਾਂ ਕਹਿ ਰਹੀ ਹਾਂ ਮੈਂ, ਸਿਉਣ ਪਾ ਦਵੇਂ।
ਉੱਪਰ ਉੱਪਰ ਹੋ ਜਾਏਗੀ।
ਸਿਉਣ ਪਾ ਕੇ ਕਾਸ ਕੀ ਮੱਛਰਦਾਨੀ ਵਾਸਤੇ ਕਹਿ ਰਹੇ ਹਾਂ।
ਨਹੀਂ ਨਹੀਂ। ਉਹ ਬਸ ਜਿਸ ਤਰ੍ਹਾਂ ਹੁਣ ਦੁਪਹਿਰੇ ਨੂੰ ਧੁੱਪ ਉੱਤੇ ਬਸ।
ਨਾ ਫਿਰ ਇੱਧਰ ਤੱਕ ਨਾ, ਫਿਰ ਸਿਰੇ ਤੱਕ ਲੱਗੇਗੀ ਉਹ ਤਾਂ।
ਹੇਠਾਂ।
ਹੇਠ ਧੁੱਪ ਜਾਈ ਕਰੇਗੀ।
ਹੇਠ ਜਾਏਗੀ ਧੁੱਪ।
ਖਾਜ ਹੋ ਗਈ ਫਿਰ।
ਐ ਲਾ ਦੇ ਫਿਰ ਤੂੰ ਕਰਨੀ ਕੀ ਨਹੀਂ, ਸਰਫ ਵੀ ਚੁਟਕੀ ਗੇਲੀ ਉੱਪਰ ਲਾ।
ਪਹਿਲਾਂ ਸਰਫ ਵੀ ਚੁਟਕੀ ਉਹ ਗੇਰੀ ਵੀ ਦੇਖਿਆ ਤਾਂ ਨਾ ਖਾ
ਪੈਰਾਂ ਕੇ ਨਹੀਂ ਕੱਟਣੇ।
ਨਾ, ਪਹਿਲਾਂ ਪੈਰਾਂ ਕੇ ਕੱਟਣੇ ਆ, ਫੇਰ ਹੱਥਾਂ ਕੇ ਕੱਟਣੇ।
ਪੈਰਾਂ ਕੇ ਤਾਂ ਨੋਈ ਨਹੀਂ ਹੈ।
ਬਹੁਤ ਬੜੇ ਬੜੇ।
ਕਿੱਥੇ ਦਿਖਾ, ਕਿਹੜੇ ਕਾਸ ਦਾ ਬੜਾ, ਕਿਹੜੀ ਉਂਗਲੀ ਦਾ ਬੜਾ?
ਉੱਠੇਗਾ ਇਸਕਾ ਵੀ।
ਛੋਟਾ ਤਾਂ ਹੈ।
ਕਿੱਡੇ?
ਛੋਟਾ ਹੈ ਇਹ।
ਨਾ, ਪਹਿਲਾਂ ਪੈਰਾਂ ਕੇ
ਪੈਰਾਂ ਕੇ ਨਹੀਂ ਕੱਟਣੇ, ਕੱਟਣੇ ਤਾਂ ਹੱਥਾਂ ਹੀ ਕੱਟਦੇ ਚੁੱਪ ਕਰਕੇ।
ਪਹਿਲਾਂ ਪੈਰਾਂ।
ਮੇਰੇ ਨੇ ਇੱਕ ਵਾਰ ਮੰਮੀ ਨੇ ਕੱਚਾ ਨੂੰ ਘਟ ਦਿਆ ਪੈਰਾਂ ਉਂਗਲੀ ਬੰਨੀ ਜਦ ਤੇ ਮੈਂ ਕਟਾਉਂਦਾ ਨਹੀਂ ਛੋਟੇ ਹੁੰਦੇ।
ਮੈਂ ਕੱਟਾਂਗੀ, ਕੱਚਾ ਨਹੀਂ ਕੱਟਣਾ।
ਨਾ ਨਾ, ਰਹਿਣ ਦੇ। ਨਹੀਂ ਕੱਟਦੇ ਜੀ, ਕੱਟਣੇ ਆ।
ਮੁਸ਼ਕਿਲ ਹੈ।
ਉਸਕੀ ਵੇ ਦੇਸੀ ਘੀ ਲਿਆ, ਦੇਸੀ ਘੀ ਕੀ ਕੋਲੀ ਭਰ ਕਰਦੀ ਮੈਂ ਇੱਕ ਤਾਂ ਹੀ ਦੂਰ ਹੋਏਗੀ।
ਆ ਗਿਆ ਹੋਇਆ ਵਾ ਉਰੇ ਇੰਨਾ।
ਸਲੋਚਨ ਉਤਾਰਨਾ ਆਪੇ ਉਤਰੇਗਾ। ਉਹ ਗੱਡੀ ਦਾ ਜੋੜ ਖਾਇਆ ਪੂਰਾ ਟੱਕੀ ਲਾ ਕੇ।
ਥੋੜੀ ਕਿਨੇ ਮੈਂ ਹੀ ਥੋੜੀ।
ਹੈਂ?
ਅੱਛਾ, ਦੇਖੀ ਆ ਫੁੱਲ ਲਵਾ ਦੇ ਮੇਰੇ ਨਾਲ, ਇੱਥੇ ਮੈਂ ਲਾ ਦਾਂ।
ਮੇਰਾ ਟਾਈਮ ਨਹੀਂ ਹੈ, ਮੈਂ ਮੋਲੀ ਖਾਣੀ ਦੀ ਗੰਡੋਇਆਂ ਵਾਲੀ ਮਿੱਟੀ ਕੀ ਹੈਗੀ ਬਿੱਲਾਂ ਲਾਣੀਆਂ। ਉਹਨਾਂ ਨੂੰ ਕਹਿੰਦੇ ਫੜਾਈ ਲੈਂਗੀ ਪੰਜ ਕਿਲੋ ਮਿੱਟੀ।
ਆ ਗਏ ਹੋਣੇ ਉਹ ਤਾਂ।
ਤੂੰ ਜਾਏਂਗੀ ਤਾਂ ਹੈ ਹੁਣ।
ਉਹ ਕੌਣ ਆ ਗਿਆ?
ਆਂਗਨਵਾੜੀ ਵਾਲਾ।
ਨਾ ਨਾ, ਇੱਧਰ ਗੋਹਾ ਪੱਥਣ ਲੱਗ ਗਿਆ ਹੁਣ ਫਿਰ ਤਾਂ ਅਜੇ ਕੁੜੀ ਨੂੰ।
ਉਹਨੂੰ ਫੋਨ ਤਾਂ ਕਰੀ, ਤੇਰੇ ਕੋਲ ਫੋਨ ਹੀ ਨਹੀਂ ਆਇਆ ਹੈ।
ਨਾ ਤਾਂ ਆ ਗਿਆ ਉਰੇ। ਕਿਆ ਟੇਸਟੀ ਹੈ।
ਬਰਸੀਨ ਭਾਈ ਜਦੋਂ ਆਉਣੀ ਟੋਕਰਾ।
ਪਤਾ ਸਰਦਾਰ ਜੀ ਮੇਰੇ ਇਹੋ ਜਿਹੇ ਸਵੇਰੇ ਸਵੇਰੇ ਮੱਝਾਂ ਨਾਲ ਗੱਲਾਂ ਕਰਦੇ ਆ ਖੜ ਖੜ ਕੇ। ਪਤਾ ਕਿਆ, ਮੈਂ ਉਰੇ ਇੰਨਾ ਕੁ ਝਾੜੂ ਲਾਇਆ ਤਾਂ ਅੱਜ
ਅਮਨ ਲੈ ਪੱਖੀ ਚੱਲਦਾ ਕਰਨਾ।
ਆ ਰਹਿ ਗਿਆ ਕੂੜਾ ਚੱਕਣ ਤੇ, ਫਿਰ ਮੈਂ ਅੰਦਰ ਚੱਲੀ ਗਈ। ਕੱਲ ਨੂੰ ਸੰਭਰੂੰਗੀ ਸਾਰਾ ਵੇੜਾ।
ਐਂ ਕਰ, ਗਲਾਸ ਲੈ ਅੰਦਰ ਦੀ, ਮੈਂ ਪੱਖਾ ਚੱਲਦਾ ਕਰਦਾ, ਮੱਖੀ ਨੀ ਲੱਗਣੀ।
ਬਸ ਹੁਣ ਨਾ ਇਹਨਾਂ ਨੂੰ ਧੁੱਪ ਧੱਪ ਕੇ ਵਿੱਚ ਬੰਨੇ ਕਰੋ। ਲਓ ਜੀ, ਨਵੀਂ ਗੱਡੀ ਆ ਗਈ, ਆਪਾਂ ਕਰਾਂਗੇ ਸ਼ਗਨ। ਉੱਥੇ ਆਵਾਂ ਲੈ
ਜਾ
ਨੇੜੇ ਨੇੜੇ ਆ ਜਾ। ਓ ਇਹ ਤਾਂ ਲੱਗੇ ਰੁੜ ਗਏ ਤੇ ਪੈਸੇ ਵੱਧ ਗਏ। ਚਲੋ ਚਲੋ ਵੀ ਆਓ ਅੰਦਰ।
ਪੰਜ ਸੌ ਤਾਂ ਲੈ ਲੈਂਦੇ ਪਹਿਲਾਂ।
ਉਹ ਤਾਂ ਲੈ ਲਿਆ, ਅੱਜ ਤਾਂ ਮੈਂ ਦੇਣਾ ਹੀ ਸ਼ਗਨ। ਉਹਨਾਂ ਨੇ ਤਾਂ ਮੈਨੂੰ ਸ਼ਗਨ ਦੇ ਲਿਆ, ਤਾਂ ਮੇਰੀ ਵਾਰੀ ਹੈ।
ਅੱਛਾ, ਕੀ ਹੋਆ?
ਹਾਂ, ਅੱਜ ਤਾਂ ਮੈਂ ਸ਼ਗਨ ਦੇਣਾ ਹੈ। ਇੱਧਰ ਨੂੰ ਆ ਜਾਓ।
ਆਹੋ,
ਲਓ ਬਈ, ਕਰੋ ਸੀਸਾ ਨੀਚੇ, ਤੇਲ ਕੀ ਸੀਸੀ ਉਰੇ ਰੱਖ ਦੋ।
ਕੱਢ ਦੋ ਹਜ਼ਾਰ ਦਾ ਨੋਟ।
ਕੱਢੋ ਦੋ ਹਜ਼ਾਰ ਦਾ ਨੋਟ।
क्यों अमन के कहती कहा मैं तेल चौंगी पैसे मिलेंगे।
ਹਾਂ ਲੈ, ਵਧਾਈਆਂ ਤੈਨੂੰ ਬਹੁਤ ਬਹੁਤ। ਹਾਂ, ਸਾਰਾ ਲੱਡੂ
ओ तेरी,
ਵੀਰਵਾਲ ਅਸੀਂ ਉੱਧਰ ਆ ਗਏ। ਚੱਲ ਕੋਈ ਨੀ, ਲੈ
यार ये तो बिल्ली है, मेरे पे नेट है।
ਆ ਜਾ। ਚਲੋ ਇਹ ਫੜ ਕਰਾਂ ਕਰਾਂ ਕਰਾਂ। ਸਾਡੇ ਤੇ ਬੰਨਣੀ ਸੀ ਮੰਮੀ ਚੱਲ ਸਵੇਰੇ ਬੰਨ ਦੀ, ਸਵੇਰੇ ਬੰਨ ਦੀਦੀ। ਮੇਰਾ ਕੈਮਰਾ ਵੀ
ਉਹ ਪੱਖਾ ਨਹੀਂ ਚੱਲ ਰਿਹਾ ਨਾ, ਐਕਚੁਅਲੀ ਮੈਂ ਪੱਖਾ ਗਰਮ ਕਰਦਾ
ਉਧਰ ਨੂੰ ਜਾਂਦੀ ਹਾਂ।
ਤਾਂ ਉੱਧਰ ਚੱਲਿਆ ਕਰਦਾ
ਪੈਂਚਰ ਹੋ ਗਿਆ।
ਪੈਂਚਰ ਨਹੀਂ ਹੋਗਾ ਅਭੀ ਤੱਕ।
ਇਹ ਚਲਾ ਲੈਂਦਾ ਗੱਡੀ ਹੈ। ਆ ਜਾ ਵੀ ਉਧਰ ਆ। ਉਹ ਵੀਰ ਜੀ ਨੂੰ ਦੇ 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 ਤੈਨੂੰ। ਉਹ ਦੇਖ ਤੇ ਵੀਰ ਜੀ।
ਲੋ ਚਲਾ ਲੈਂਦੇ ਗੱਡੀ।
ਇਹ ਵੀਰ ਜੀ, ਸਤਿ ਸ੍ਰੀ ਅਕਾਲ। ਓਏ, ਉਹਨੂੰ ਦੇਖੀ।
ਕੌਣ? ਉਧਮ
ਗੱਡੀ ਵੀ ਉਦੋਂ ਚਲਾਈ ਸੀ ਤੇ ਦੇਖੀ ਨਹੀਂ।
ਉਹ ਤਾਂ ਮਾੜੀ ਮੋਟੀ।
ਲੋ ਮੰਮੀ, ਤੇਰੇ ਲਾਵਾ, ਤੂੰ ਵੀ
ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ? ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਮੈਂ ਵੀ ਹਰੀਪ੍ਰੀਤ ਤੇਰੇ ਵੀ ਟੀਕਾ ਲਾਵਾਂ, ਤੂੰ ਵੀ ਨਵੀਂ ਗੱਡੀ ਲੈ ਆਈ ਹੈ।
ਕੀ ਕਰੀਏ ਬੂਜੀ?
ਸਤਿ ਸ਼੍ਰੀ ਅਕਾਲ ਮੰਮੀ।
ਉਹਨੇ ਮੂੰਹ ਅੱਡ ਲਿਆ, ਮੈਨੂੰ ਪਾ ਲੱਡੂ ਹੀ ਗਏ ਮੂੰਹ ਮਾ।
ਪੁੱਤ, ਹਜੇ ਨਹੀਂ ਹੋਣੇ ਨਹੀਂ ਸ਼ਰਾਰਤਾਂ ਕਰਨੀਆਂ ਲੱਡੂ ਖਾਣੇ ਵਾਲੀਆਂ। ਖਾੜ ਜਾ ਤੂੰ, ਖਾੜ ਜਾ ਤੂੰ।
ਇਹ ਨਿਕਲ ਗਈ, ਦੇਖੀ
ਦੇਗੀ ਲੱਡੂਆਂ ਨੂੰ ਗੇੜਾ। ਆਜੋ ਆਜੋ, ਪਹਿਲਾਂ ਅੰਦਰ ਚਾਹ ਪਾਣੀ ਪੀ ਲਓ, ਆਜੋ।
ਚਲੋ ਬਾਈ।
ਨਹੀਂ ਜਾਂਦੀ ਭਾਈ।
ਹੈਂ?
ਮੈਂ ਕਹਿੰਦੀ ਵੀਰਪਾਲ ਨਹੀਂ ਵਗ ਜਾਣਾ।
ਉਹ ਆਜੋ ਆਜੋ ਉਦੋਂ ਪਹਿਲਾਂ, ਫਿਰ ਠੰਡੇ ਹੋ ਜਾਣਗੇ।
ਟੀਕਾ ਲਾ ਲਿਆ, ਟੀਕਾ ਲਾ।
ਹੁਣ ਤੇਲ
ਨਾ ਜਾਈ, ਤੈਨੂੰ ਨਹੀਂ ਭੇਜਦੀ, ਮੰਮਾ ਨੂੰ ਭੇਜਦੀ।
ਤੇਲ ਕਿੱਥੇ ਹੈ?
ਤੈਨੂੰ ਨਹੀਂ ਭੇਜਦੀ।
ਤੂੰ ਮੇਰੇ ਕੋਲ ਰਹਿ ਜਾ।
ਮੈਂ ਕਹਿੰਦੀ ਮੈਂ ਕਹਿੰਦੀ ਵੀਰਪਾਲ ਨੇ ਜਾਣਾ, ਮੈਨੂੰ ਕੱਢ ਕੇ ਆਉਣ ਲੱਗ ਗਈ। ਕੁੜੀ ਨੂੰ ਭੇਜ ਦੇਣੀ, ਵੀਰਪਾਲ ਨੂੰ ਭੇਜ ਦੇਂਗੇ ਫਿਰ ਹੁਣ।
ਚੱਲ ਵੀ।
ਤੇ ਉਹ ਕਹੀ ਮੈਂ ਜਾਣਾ ਨਹੀਂ ਹੈਗਾ। ਨਹੀਂ ਭੇਜਦੀ, ਨਹੀਂ ਭੇਜਦੀ, ਤੈਨੂੰ ਨਹੀਂ ਭੇਜਦੀ, ਮੰਮਾ ਨੂੰ ਭੇਜ ਦੇਣੀ।
ਹਾਂ ਮੰਮੀ, ਅੱਜ
ਕੱਪੜੇ ਲੈਣੇ ਐ।
ਨਾ ਸੋਹਣਾ ਹੋਣਾ ਇਹਨੇ ਹਨਾ।
ਇਹ ਡਾਇਪਰ ਦੇ ਫਿਰ ਚੇਂਜ ਕਰਕੇ ਹਾਂ ਲੈ ਲੈ।
ਸੋਹਣਾ ਹੋਣਾ ਇਹਨੇ।
ਬੱਲੇ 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 ਬੱਲੇ। ਕੀ ਕਹਿੰਦੇ? ਫੁੱਫੜ ਜੀ, ਫੁੱਫੜ ਜੀ ਕੇ ਫੁੱਫੜ ਕਹਿ ਕੇ ਬੋਲਾਂ ਮੈਂ, ਮੈਨੂੰ ਬੋਲਣਾ ਨਹੀਂ ਆਉਂਦਾ।
ਦੇਖੀ ਦੇਖੀ, ਸੋਫੀ
ਬੋਲਣਾ ਨਹੀਂ ਆਉਂਦਾ, ਕਿੱਦਾਂ ਕਰਾਂ ਤੈਨੂੰ?
ਦੇਖੀ ਦੇਖੀ, ਇਹਦਾ ਇਹਦਾ ਐ ਸੋਚਦਾ ਸੀ, ਮੈਂ ਤਾਂ ਕਦੇ ਉਦੋਂ ਖਵਾਇਆ ਹੀ, ਮੈਨੂੰ ਤਾਂ ਪਤਾ ਹੀ ਨਹੀਂ
ਲੱਗੀ ਡਰੇ ਗਏ ਦਾ ਲੱਲੀ ਨੀ ਚੱਕੇ ਗਏ।
ਇਹਨੇ ਕਦੇ ਵੀ ਨੀ ਚੱਕਿਆ ਉਦੋਂ। ਤੂੰ ਤਾਂ ਚੱਕ ਵੀ ਲਈ, ਆਪਣੇ ਪੁੱਤ ਨੇ ਕਦੇ ਨਹੀਂ ਚੱਕਿਆ।
ਡਰੇ।
ਹਾਂ, ਤੈਨੂੰ ਤਾਂ ਗੋਦੀ ਵੀ ਚੱਕ ਲਿਆ।
ਦੇਖ ਲੈ।
ਹਾਂ, ਫੁੱਫੜ ਕੀ ਗੋਦੀ ਚੜ ਗਈ ਤੂੰ। ਹਾਂ, ਦੇਖ ਲੈ।
ਗੱਲਾਂ ਮਰਵਾ ਲਓ ਇਸ ਤੋਂ।
ਉਦਮ ਗੋਦੀ ਨਹੀਂ ਚੱਕੇ ਫੁੱਫੜ ਨੇ ਕਦੇ ਵੀ। ਹਾਂ।
ਮੇਰਾ ਮੇਰਾ ਸੋਹਰਾ ਗਈ ਆ, ਭੂਆ ਆ ਗਈ ਹੈ, ਤੇਰੇ ਭੂਆ ਗੱਲਾਂ ਮਾਰੀ ਜਾ, ਉਤਰਾ ਜੋ ਮਾਰੀ ਜਾ।
ਦੇਖ ਲੈ, ਅੱਗੇ ਕਹਿੰਦੀ ਪੁੱਤ।
ਹਾਂ, ਛੋਛਾ ਖਾਣਾ ਤੇ ਖਾਣਾ ਤੇ। ਹਾਂ, ਤੈਨੂੰ ਕੋਈ ਪੁੱਛਦਾ ਹੀ ਨਹੀਂ ਸਮੋਸੇ
ਢਿੱਡ 'ਚ ਆਸਰਾ ਹੋ ਗਿਆ ਨਾ।
ਹੁਣ ਕਰਦੇ ਹੀ ਟੈਂ ਟੈਂ।
ਕਿ ਗੁਲਾਬ ਜਾਮਣ ਖਾਣੀ ਹੈ ਕਿ ਰਸਗੁੱਲਾ ਖਾਣਾ
ਤੇ ਗੁਲਾਬ ਜਾਮਣ ਖਾਣੀ, ਚਟਨੀ ਦਾ ਰਸਗੁੱਲਾ ਖਾਣਾ ਹੈ।
ਲੈ ਬਹਿ ਜਾ।
ਹਾਂ ਫਿਰ। ਲੈ ਸਾਰੰਗ ਕੇ ਉੱਧਰ ਮੇਰਾ ਬਹਿ ਜਾ, ਉੱਥੇ ਬਹਿ ਜਾ।
ਲੈ ਹੁਣ।
ਹਾਂ, ਤੈਨੂੰ ਕੋਈ ਦੰਦਾ ਨਹੀਂ ਚੀਜੀ। ਹਾਂ।
ਲੈ, ਅੱਛਾ।
ਮੰਮਾ, ਹਾਂ, ਕੋਈ ਬਾਤ ਨਹੀਂ, ਉਹ ਤਾਂ ਸਾਗਣ ਹੋਏ ਕਰਾ ਫਿਰ।
ਹੁਣ ਸਾਫ ਕਾਸ ਗੱਲ ਕਰਾਂ ਮੈਂ।
ਖਾਣੀ ਨਹੀਂ ਆਂਦੀ।
ਗੁਲਾਬ ਚਟਨੀ ਵਾਲਾ ਰਸਗੁੱਲਾ ਖਾਣਾ।
ਉਹ ਵੀ ਤੇ ਪਲੇਟ ਮੇਰਾ।
ਭਈ ਹਮੇ ਵਿਆਹ ਮਾ ਗਏ, ਵਿਆਹ ਮਾ ਗਏ,
ਹਾਂ ਹਾਂ
ਚਮਚਾ ਫੜਾਈ।
ਰਾਤ ਨੂੰ ਗਏ ਤੇ ਹਮੇ ਵਿਆਹ ਕੇ ਵਿੱਚ
ਹਾਂ
ਮੈਂ ਚੱਲ ਰਹੀ ਬੰਦਾ।
ਇੱਕ ਰਸਗੁੱਲਾ ਦੀ।
ਚੱਲ ਰਹੀ ਹੈ ਚਾ ਉੱਥੇ ਗਏ ਵਿਆਹ ਕੇ ਵਿੱਚ, ਕੋਈ ਮਾਰਾ ਦਾ ਰਸਗੁੱਲਾ ਚਟਨੀ ਕੇ ਵਿੱਚ ਆ ਗਿਆ, ਮੈਂ ਹੱਸ ਹੱਸ ਚੱਲਿਆ ਗਿਆ।
ਹੂੰ।
ਤੁਹਾਨੂੰ ਤੁਹਾਨੂੰ ਇੱਕ ਹੋਰ ਦੁਕਾਨ ਦੱਸਿਆ ਮੈਂ, ਹਨਾ, ਉੱਥੇ ਲੈ ਕੇ ਜਾਇਆ ਕਰੋ ਸਮਾਨ।
ਹਾਂ ਠੀਕ।
ਕੀ ਚੀਜ਼ ਹੈ?
ਗੁਲਾਬ ਜਾਮਣ, ਰਸਗੁੱਲੇ।
ਯਾਰ ਮੈਂ ਖਾਂਦਾ ਹੀ ਨਹੀਂ ਮੈਂ।
ਨਾ ਨਾ, ਜਾਣਾ ਜੇ ਕਿਤੇ।
ਚਾਹ ਪੀ ਲੈ, ਚਾਹ ਪੀ ਲੈ, ਚਾਹ ਪੀ ਲੈ,
ਅੱਛਾ।
ਉਦੋਂ ਲੈ ਲੈਣਾ।
ਚਾਹ ਪੀ ਲੈ, ਚਾਹ ਪੀ ਪੀ ਲੈ ਬੱਚੇ ਚਾਹ।
ਵਧੀਆ ਹੋਆ। ਇੱਕ ਹੋਰ ਹੈ A one.
ਨਾਲ Gulab jamun ਖਾ ਕੇ ਦੇਖ, ਰਸਗੁੱਲਾ।
ਉਹ ਗੱਲ ਦੇਖ ਦੇਖ।
ਹਾਂ।
ਚੋਰ ਪੈ ਗਏ ਫੁੱਲਾਂ ਨੂੰ।
ਉਦੋਂ ਦਾ ਸਾਰਾ ਜੋ ਕਰਦੇ ਆ।
ਉਦਮ ਨੇ ਕਾਹਨੂੰ ਕਰਿਆ, ਉਦੋਂ ਕੇ ਪਾਪਾ ਨੇ ਗੱਡੀ ਮਾਰੀ ਵਿੱਚੋਂ ਨਿਕਲੀ ਅੱਗੇ ਕਰਨ ਲੱਗ ਗਿਆ।
ਆਹੋ,
ਆ ਦੇਖਿਓ ਨੀਚੇ ਲਾਈਟਿੰਗ ਲਾਈ ਕਿਵੇਂ ਦੀ।
ਹਾਂ, ਉੱਲੂ ਵਾਲੀਆਂ ਉੱਥੇ ਖੜੇ ਤੇ ਜਿੱਤਣ ਜੋ ਖੜਿਆ ਗੱਡੀ ਗਾਹਾਂ ਕਰਨ ਲੱਗਿਆ ਦਾ ਸਿੱਧਾ ਵਿੱਚ ਠੋਕੀ।
ਦੇਖ ਬਾਹਰ ਜਤਿੰਦਰ ਨਾਲ ਵਿਤਰੀ ਕਿਨੂੰ ਅੜ ਗਈ।
ਰੱਖ ਦੇ ਉੱਥੇ, ਰੱਖ ਦੇ ਦੇ। ਹਾਂ ਵੀ ਲਿਜਣੇ ਫੁੱਲ ਦਵਾ ਵੱਢ ਕੇ।
ਨਾ ਭਾਈ, ਲਿਜਣੇ ਕਿੱਥੋਂ ਨੇ?
ਹਾਂ, ਵੱਢਣੇ ਕਿਆ ਹੈ, ਉਹ ਪੱਟਣੇ ਹੋਏ ਬਹੁਤ ਸੋਹਣੇ।
ਕਿੱਥੋਂ ਲਿਜਣੇ ਆ?
ਸਰਪੰਚੀ ਕੁੜੀ।
ਕਿੱਥੇ ਆ?
ਬੈਠਣ ਲੱਗੀ ਇਹ ਮਾੜੀ ਹੋ ਗਈ ਨਾ। ਨੀ।
ਦੰਦ ਕੱਢ ਰਹੀ ਆ, ਚਾਰ ਕੱਢ ਲਏ ਇਕੱਠੇ।
ਹਾਂ ਹਾਂ, ਤੈਂ ਫੋਨ ਕਰਿਆ ਤਾਂ।
ਰੋ ਰਹੀ ਸੀਗੀ ਕੱਲ। ਹੂੰ ਨਾ ਕੱਲ ਨਹੀਂ, ਪਰਸੋਂ ਚੌਥੇ ਫੋਨ ਕੀਤਾ ਸੀ, ਕਹਿੰਦੀ ਰੋ ਬੜਾ ਰਹੀ, ਦੰਦ ਕੱਢ ਰਹੀ ਹੈ
ਹਾਂ ਪੁੱਤ, ਹਾਂ ਹਾਂ, ਓ
ਆ ਕਿੱਥੇ
ਉਹਦੇ ਕਰਕੇ।
ਹਾਂ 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 ਹਾਂ, ਕੀ ਹੋ ਕੀ ਹੋ ਗਿਆ?
ਕਿੱਥੇ ਫਿਰ ਪਾਉ ਪਾਉ ਆ।
ਚੋਰ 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 ਚੋਰ
ਨੇਰਾ
ਕੀ ਹੋ ਗਿਆ
ਪੈ
ਹੋ ਗਿਆ,
ਪੁੱਤ?
ਗਏ ਫੁੱਲਾਂ ਨੂੰ।
ਨੇਰਾ ਹੋ ਗਿਆ ਨਾ।
ਨੀ ਭੈਣੇ, ਅਸੀਂ ਤੇਰੇ ਚੋਰ ਫੁੱਲ।
ਹੂੰ। ਓ ਓ ਓ
ਕਿੱਥੇ ਕਹਿੰਦੇ ਫਿਰਨਾ
ਲੈ ਫੜ ਇਹਨੂੰ।
ਗੁਲਾਬ ਤਾਂ ਦੋ ਤਾਂ ਤਾਂ ਗੱਲ ਬਣਦੀ ਏ, ਤੁਸੀਂ ਦੇਸੀ ਦੇ ਰਹੇ ਹੋ।
ਗੁਲਾਬ ਪੱਟ ਲੈ ਜਾਓ, ਪੱਟ ਲੈ ਜਾਓ, ਗੁਲਾਬ ਪੱਟ ਲੈ ਜਾਓ।
ਗੁਲਾਬ ਤਾਂ ਲੈ ਜਾ,
ਲੈ।
ਪੱਟ ਦੇ ਨਾ ਗੁਲਾਬ।
ਬੰਦ ਕਰਤੇ।
ਹਾਂਜੀ।
ਆ ਦੇਖ ਜੋ ਲੰਮਰੀ ਹੈ ਉਰੇ ਬਹੁਤ ਕਿੰਨੀ ਦੇ ਲੰਮਰੀ ਆ ਦੇਖ।
ਹੈਲੋ।
ਮੈਨੂੰ ਕੀ ਪਤਾ ਤੇਰੀ ਪੌਦ ਕਿੱਥੇ ਜੰਮ ਰਹੀ ਹੈ।
ਉਹ ਕੀ ਹੋ ਗਿਆ?
ਆਵਾਜ਼ ਕੱਟਦੀ ਹੈ ਇਹ ਦੂਸਰੀ ਜੰਮ ਰਹੀ। ਉਹ ਦੇਖੋ ਕਿੰਨੀ ਜੰਮ ਰਹੀ ਇਹ ਦੇਖ, ਆਹੋ ਆਵਾਜ਼ ਕੱਟੀ ਜਾਂਦੀ ਸੀ।
ਦੇਖ ਦੇਖ ਤੂੰ ਅਮਨ ਉਹਦਾ ਹੋਰ ਨਾ
ਨਾ ਨਾ, ਇਹ ਹਾਂ, ਇਹਦੇ ਕਿੱਡੇ ਕਿੱਡੇ ਹੋ ਗਏ।
ਪੱਟ ਲੈ।
ਖੁਰਪੀ ਲਿਆ ਵਾਲਾ, ਖੁਰਪੀ ਗੱਲ ਪੱਟਾਂ ਨਾ।
ਇਹ ਪੱਟਣੇ ਗਿੱਲਾ ਹੀ ਹੈ, ਗੋਠੇ ਲਾਏ ਵੇ ਆ।
ਮਰੀ ਉਹ ਪੱਟਣ ਲੱਗੀ ਓਏ, ਮਾਰੀ ਅੱਗੂ ਰੰਗ ਤੇਰੇ ਦੇ।
ਹਾਂ, ਫੁੱਟੇਗੀ ਨਾ, ਟਾਈਮ ਹੋਆ। ਤੂੰ ਕਹਿੰਦੀ ਸੁੱਕ ਗਈ, ਸੁੱਕਦੀ ਨਹੀਂ ਉਹ, ਫਿਰ ਵਧੇਗੀ, ਹੌਲੀ ਹੌਲੀ ਵਧੇਗੀ।
ਨਹੀਂ, ਪਰ ਇਹ ਬਹੁਤੀ ਵੱਧਦੀ ਨਹੀਂ ਹੈ ਫਿਰ।
ਪ੍ਰੀਤ ਨੂੰ ਫੜ ਕੇ ਜੋ ਰੋ ਰਹੀ ਹੈ, ਮਿਆ ਮਿਆ ਕਰ ਰਹੀ ਹੈ। ਲੈ ਜਾ ਮਾਰੀ ਗੁਗਨੀ ਨੂੰ ਫੜ ਕੇ।
ਕਰ ਗਈ ਚੁੱਪ, ਕਰ ਗਈ ਚੁੱਪ।
ਹਾਂ ਨਾ ਤੇ ਮੈਂ ਥੋੜੀ ਫੜਨ ਦਿਆਂ ਤੈਨੂੰ, ਮਾਰ ਦੇਂਗੇ ਬਿੱਲੀ ਨੂੰ ਤਾਂ ਮੈਂ ਘੁੱਟ ਕੇ। ਆ ਦੁੱਧ ਪਿਲਾਉਣ ਆ ਜਾਓ, ਆ ਜਾਓ ਅੰਦਰ।
ਦੁੱਧ ਨਹੀਂ ਹੈਗਾ।
ਨਾ ਉਹ ਗੱਡੀ ਮਾਂ।
ਕੀ ਕਰਾਂ ਮੈਂ, ਦੁੱਧ ਤਾਂ ਬਾਹਰ ਰੱਖਿਆ ਸੀਗਾ, ਮੈਂ ਕਿਹਾ ਚੱਲ ਜਾਵੇ
ਹਾਂ,
ਮਹਾ।
ਲੈ ਚੱਲ ਤੂੰ ਪਿਲਾ ਦੇ ਫਿਰ, ਆ ਜਾ।
ਦੁੱਧ ਫਿਰ ਨਾਲ ਲੈ ਲਿਆ।
ਮੈਂ ਤਾਂ ਮੈਂ ਇਸ ਲੈ ਕੇ ਪੰਗਾ ਹੀ ਪਾ ਲਿਆ। ਮੈਂ ਤਾਂ ਵੇਚਣਾ
ਮੇਰਾ ਹੱਥ ਖਰਾਬ ਹੋ ਗਿਆ ਸੀ ਜੀ, ਤਾਂ ਕਰਕੇ ਮੈਂ ਧਾਰ ਨਹੀਂ ਕੱਢੀ।
ਅੱਜ ਕੰਨਾਂ ਨੂੰ ਲਾਏ ਹੱਥ, ਅੱਜ ਤੇ ਕੋਈ ਮੈਸ ਨਹੀਂ ਖਰੀਦਦਾ।
ਦੇਖਾ ਦੇਖਾ, ਕਿੱਥੇ ਲਾਏ ਤੇ ਕੰਨਾਂ ਨੂੰ ਹੱਥ?
ਅੱਛਾ, ਲਾਲੀ ਗਿਆਨ ਲੈਣ ਨੂੰ ਕਹਿ ਰਿਹਾ।
ਆਤੇ ਮੈਸ ਨਹੀਂ ਖਰੀਦਦਾ।
ਇਹ ਤੂੰ ਤਾਂ ਗਿਆਨ ਲੈਣੇ ਨੂੰ ਕਹਿ ਰਿਹਾ ਹੈ।
ਚਲੋ ਪੰਜ ਵੱਜ ਗਏ।
ਹਾਂ ਤਾਂ ਇੱਕ ਮੈਂਸ ਹੋਰ ਲੈਣੀ ਹੈ।
ਆਹ ਫੋਟੋ ਖਿੱਚੀ ਮਾਰੀ, ਫੋਟੋ ਖਿੱਚੀ ਸਾਰੇ ਉਹਨਾਂ ਗੱਡੀ ਮੁੜੇ।
ਹਾਂ ਤਾਂ ਇੱਕ ਮੈਂਸ ਹੋਰ ਲੈਣੀ ਹੈ।
ਉਧਰ ਉਧਰ ਖਿੱਚੀ, ਉਧਰ ਖਿੱਚੀ ਫੋਟੋ,
ਇਹ ਤਾਂ
ਬਾਬ ਰੰਗ ਤਾਂ ਦੇ ਦੋ।
ਫੋਟੋ ਖਿੱਚੀ ਮਾਰੀ ਇੱਧਰ।
ਦੇਤਾ।
ਕਿੱਥੇ ਦੇਤਾ?
ਉਹ ਕੁਰਸੀ ਤੇ ਰੱਖਿਆ ਵਿੱਚ ਪਾ ਕੇ ਉਹ
ਰਾਜਵੀਰ, ਇੱਕ ਡੰਗਰਾਂ ਦੀ ਦਵਾਈਆਂ ਵੇਚ ਕਰਿਆ ਤਾਂ ਬੱਗਾ।
ਆ ਆਇਆ ਉਧਰ, ਤੂੰ ਵੀ ਆ ਜਾ ਪੁੱਤ।
ਵਗ ਚੱਲ ਆ
ਓਏ ਟੋਮੀ,
ਆ ਆ ਚੱਲ। ਅੱਛਾ, ਚੱਲ ਚੱਲ।
ਖੜਾ ਖੜਾ ਤਾਂ ਵੀ ਖੜ ਜਾ ਜਾ।
ਨਹੀਂ ਚੱਲ ਚੱਲ, ਨਹੀਂ ਕਰਾਂ।
ਨਹੀਂ, ਠੀਕ ਆ ਰਹੀ ਆ। ਬਹੁਤ ਸੋਹਣਾ ਜਾ ਨਾ ਤੂੰ, ਸੋਹਣਾ ਜਾ। ਕੈਮਰੇ ਚਮਕ ਪੈ ਰਹੀ ਆ।
ਦੱਸ ਤੈਨੂੰ ਲੈ ਸਮੁੰਦਰ ਪਟਿਆਂ ਜਾਲੀ ਪਾ ਕੇ ਜਾਂ ਮੈਂ ਕੱਟੇ ਨਾ ਸਰੀਆ ਮਾਰਦੇ ਵਿੱਚ ਦੀ ਜਾਲੀ ਪਾ
ਚੱਲ ਆ ਜਾ ਮੰਮੀ, ਬਸ ਬਸ ਬਸ, ਇੰਨੀ ਨਾ ਖਿੱਚ।
ਕੇ ਬਾਗ
ਓਏ ਬਾਗ ਵਾਸੀ ਆ ਜਾਣੀ ਹੈ।
ਛੇਤੀ ਆ, ਉਹ ਆ ਜਾ ਹੁਣ।
ਕੀ ਕਹਿਣਾ? ਮੰਮਾ, ਕ੍ਰਿਸ਼ਨ ਨੂੰ ਲਿਆਵਾਂ?
ਆ ਜਾ ਲਿਆ।
ਮੇਰੀ ਬਾਤ ਸੁਣ ਲੈ, ਪਿੰਡ ਮਾਣੀ ਜਾਣਾ ਹੈ।
ਕ੍ਰਿਸ਼ਨ ਨੂੰ ਲਿਆਵਾਂ?
ਮੰਮੀ ਐ ਐ ਰੱਖ ਲੈ, ਰੱਖ ਦੇ। ਤੂੰ ਵੀ ਕਰ ਲੈ ਪਿੱਛੇ ਮਾਰ ਦੇ।
ਆ ਗਏ, ਆ ਗਏ।
ਤੇ ਸਹੇਲੀ ਬੁਲਾ ਰਹੀ ਹੈ ਤੇਰੀ, ਆ ਜਾ।
ਚੱਲ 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 ਚੱਲ, ਐਂ
ਚਾਬੀ। ਉਹ ਦੇਖੋ, ਉਹ ਦੇਖੋ, ਉਹ ਦੇਖੋ, ਨੱਚ ਰਹੀ ਹੈ।
ਮੈਂ ਤਾਂ ਡਰ ਨਹੀਂ ਆ, ਡਰ ਨਹੀਂ ਆ ਮੈਂ ਤਾਂ।
ਉਦੋਂ ਮੈਂ ਇਸ ਤੇ ਡਰ ਰਹੀ ਹੈ, ਮੋਟਰਸਾਈਕਲ ਤਾਂ ਨਾ ਲੈ ਕੇ ਜਾ ਉਧਰ।
ਕੌਣ ਡਰ ਰਹੀ ਆ?
ਇਹਨੂੰ ਰੰਗ ਦਾ ਘਰੇ ਕਰਾਂਗਾ
ਮੈਸਾਂ
ਕੀ ਹੋ ਗਿਆ?
ਮੈਂ ਟੈਂਕੀਆਂ ਕਰਾ ਲੈਣੀ ਰੋਜ਼ ਹੀ ਸਾਰਾਂ ਤੋਂ।
ਨਵੇਂ ਬਣਵਾ ਲੈ ਉਹ।
ਉੱਥੇ ਲੈ ਆਇਓ, ਪੰਜ ਤੋਂ ਕਰਾ ਲਾਂਗੇ ਰੰਗ।
ਲੈ ਜਾ, ਮੋਟਰਸਾਈਕਲ ਲੈ ਜਾ।
ਹੋਰ ਕੀ।
ਚੱਲ ਚੰਗਾ ਪੁੱਤ, ਫਿਰ ਜਾਂਦਾ ਨਹੀਂ ਤੂੰ ਨਾ ਤੇ ਸਿਰ ਕੋਲ।
ਉਹ ਫੁੱਲ ਤਾਂ ਚੱਕ ਕੇ ਰੱਖ ਲਓ ਆਪਣੇ ਵਿੱਚ।
ਲੈ ਫੜ, ਮੈਨੂੰ ਜਾਣ ਦੇ।
ਮਰਜਾਨ ਲੱਗ ਗਏ। ਮੜੇ ਪਾਣੀ ਛਿੱਟ ਲਈ ਵਿੱਚ ਨੂੰ, ਮੜੇ ਪਾਣੀ ਛਿੱਟ ਲੈ ਵਿੱਚ ਨੂੰ। ਦੇਖੀ ਮਰਜਾ ਚ ਗਏ ਹੈ ਨਾ।
ਨਾ ਨਾ, ਫਿਰ ਗਿੱਲਾ ਗਿੱਲਾ ਸਾਰਾ ਹੋ ਜਾਊਗਾ, ਥੱਲੇ ਦੂਜਾ ਹੈ।
ਹਾਂ, ਦੂਸਰਾ ਲਿਫਾਫਾ ਲਿਆ ਕੇ ਦੇਵਾਂ।
ਬਸ ਕੋਈ ਚੱਕਰ ਨਹੀਂ, ਹੁਣ ਇਹਨੂੰ ਆਪਾਂ ਲਾ ਦਾਂਗੇ ਜਾ ਕੇ।
ਚਲੋ ਮੈਂ ਪਹਿਲਾਂ ਆਪਣਾ ਸਮਾਨ ਚੱਕ ਲਈ, ਲਿਫਾਫੇ ਲਫੂਫੇ
ਬਾਏ, ਮੈਂ ਚਲੀ। ਆਪਣੀ ਰੋਟੀ ਬਣਾ ਲਿਓ ਆਪੇ।
ਦੂਜੇ ਮੋਟਰਸਾਈਕਲ ਖੜਿਆ ਇਹਨਾਂ ਦਾ, ਦੇਖੀ।
ਕੋਈ ਕੋਈ
ਦੇਖੀ ਕਰੀ ਸੀਸਾ ਨੀਚੇ। ਓ ਉਦਮ ਆ ਜੀ,
ਆ ਜੀ ਪੁੱਤ ਹੈ ਮੰਮੀ ਲੈ ਤੇਰੀ ਨੂੰ।
ਫੋਨ ਕਰੂੰਗੀ ਨਹੀਂ ਮੈਂ ਲੰਘ ਜਾਣਾ ਉਧਰ ਨੂੰ ਫਿਰ।
ਲੋ ਜੀ, ਆਪਾਂ ਆਏ ਦੀਪ ਬੁੱਲਣ ਵਾਲੇ ਦੇ ਕੱਪੜੇ ਲੈਣ ਵੀਰਪਾਲ ਦੀ ਭਤੀਜੀ ਵਾਸਤੇ। ਪਹਿਲਾਂ ਮੈਂ ਆਪਣੀ ਭਤੀਜੀ ਵਾਸਤੇ ਲੈ ਕੇ ਗਈ ਸੀ, ਹੁਣ ਵੀਰਪਾਲ ਦੀ ਭਤੀਜੀ ਵਾਸਤੇ ਲੈਣ ਆਏ। ਆ ਜਾ ਪੁੱਤ, ਤੇਰੇ ਕੱਪੜਿਆਂ ਵਾਲੀ ਦੁਕਾਨ ਆ ਗਈ। ਛੋਟੇ ਬੱਚਿਆਂ ਵਾਲੇ ਉੱਪਰ ਹੈ ਨਾ, ਉਰੇ ਵੀ ਹੈਗੇ। ਆਪਾਂ ਨੇ ਕਿਹੜੇ ਲੈਣੇ ਆ?
ਖਰੀਦਦਾਰੀ ਕਰਨ ਆਈ।
ਦੇਖ ਦੱਸ ਉੱਧਰ ਕੀ
ਕੱਪੜੇ ਖਰੀਦਣ ਆਈ ਹਾਂ ਕਹਿੰਦੀ ਮੈਂ। ਤੈਂ ਵੀ ਲੈਣਾ ਪੁੱਤ ਕੋਈ ਸੂਟ? ਹੈਂ, ਇਹ ਤੈਂ ਵੀ ਲੈਣਾ ਸੂਟ ਕੋਈ? ਝੱਗਰੀ ਲੈਣੀ ਹੈ।
ਕਹਿੰਦੇ ਪਾਪਾ ਮੈਂ ਵੀ ਐ।
ਝੱਗਰੀ ਲੈਣੀ।
ਕਹਿੰਦੇ ਪਾਪਾ ਮੈਂ ਵੀ ਮੈਂ ਵੀ ਲੈਣੇ ਆ। ਹਾਂ ਹਾਂ, ਖਾਟ ਜਾ ਫਿਰ ਤੋਂ।
ਮੱਛਰ ਲੜ ਗਿਆ ਮਨ।
ਹਾਂ, ਇੱਕ ਮੱਛਰ ਲੜਿਆ ਵਾ, ਇੱਕ ਉਹ ਹੋਇਆ ਵਾ।
ਪਹਿਲੇ ਕਾਟਨ ਦੇਖ ਲਓ, ਬਾਕੀ ਬੋਲੋ ਕਿੱਦਾਂ ਸਾਈਜ਼ ਦੇਖੋ, ਠੀਕ ਹੈ? ਮੈਂ ਇਸ ਤੋਂ ਛੋਟਾ ਬੜਾ ਕਰਾਂਗਾ।
ਇੰਨੀ ਠੀਕ ਹੈ, ਠੀਕ ਹੈ ਨਾ?
ਹਾਂ।
ਦੇਖੋ ਨਾ, ਜਿਵੇਂ ਹੁਣ ਅੱਗੇ ਮੌਸਮ ਚੇਂਜ ਹੋਏਗਾ, ਏਸੀ ਦੇ ਆਰਾਮ ਨਾਲ ਆਊਗਾ। ਇਹ ਲੌਂਗ ਚੱਲੀ ਗੈਲ ਪਾ
ਥੋੜਾ ਬੜਾ ਨਹੀਂ, ਛੋਟਾ ਹੈ।
ਕਿਹੜਾ ਆ? ਇਸ ਚ ਬੜਾ ਸਾਈਜ਼ ਮਿਲ ਜੂ?
ਛੇ ਤੋਂ ਨੌ ਵਾਲਾ ਦੇਖ।
ਉਹਦੇ ਵਾਸਤੇ ਹੈ ਨਾ ਉਹ ਉਹ
ਦੇਖ ਲੈ ਬੱਚੀ, ਇਹ ਜਿਹੜੀ ਗਰਲੀ ਸ਼ਰਟ ਮੈਂ ਚੱਲੇਗੀ ਸ਼ੋਰਟ ਨਾ, ਸ਼ੋਰਟਸ ਨਾਲ ਆਈਟਮ ਹੈ, ਤਾਂ ਲੱਗ ਸਾਈਜ਼ ਵਧੀਆ ਦਾ ਹੀ ਹੈ।
ਦੋ ਸੌ ਪਚੱਤਰ ਰੁਪਏ।
ਬਾਕੀ ਵੂਲਨ ਦਿਖਾਵਾਂ ਜਾਂ ਇਸ ਤਰ੍ਹਾਂ ਹੀ ਦਿਖਾਵਾਂ? ਬਾਕੀ ਇਸ ਤੋਂ ਬੜਾ ਪੈਟਰਨ ਪੈਟਰਨ ਦੇ ਅਕੋਰਡਿੰਗ ਹੋਊਗਾ।
ਬੜਾ ਹੀ ਦਿਖਾ ਦੇ।
ਬੜਾ ਸਾਈਜ਼ ਛੋਟੇ।
ਲਓ ਜੀ, ਹੁਣ ਆਪਾਂ ਇੱਧਰ ਆ ਗਏ ਬਾਜ਼ਾਰ 'ਚ ਕੱਪੜੇ ਲੈਣ। ਮੈਡਮਾਂ ਪਿੱਛੇ ਆ ਸਾਡੀਆਂ। ਅੱਜ ਖੁੱਲ੍ਹ ਖੁੱਲ੍ਹ ਜੇ ਪਤਾ ਨਹੀਂ ਕਿਉਂ ਹੈ।
ਸੰਡੇ ਆ।
ਅੱਜ ਸੰਡੇ ਹੈ?
ਹੋਰ।
ਅੱਛਾ, ਤਾਂ ਹੀ ਹੈ।
ਕਰਕੇ ਨਾ ਛੱਤੀ ਚੱਲ।
ਬੰਦ ਹੋ ਗਈ ਉਹ।